ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ 3 ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। 10 ਲੱਖ ਰੁਪਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਅੱਜ ਦੇ ਸਮੇਂ ਦੇ ਵਿੱਚ ਐਜੂਕੇਸ਼ਨ ਨੂੰ ਕੀ ਆਫ ਸਕਸੈਸ ਕਿਹਾ ਜਾਂਦਾ, ਭਾਵ ਸਫਲਤਾ ਦੀ ਕੁੰਜੀ। ਮਾਪੇ ਬੱਚਿਆਂ ਨੂੰ ਤਾਲੀਮ ਦਿਵਾਉਣ ਲਈ, ਬਿਹਤਰ ਸਿੱਖਿਆ ਦਿਵਾਉਣ ਲਈ ਸਾਰੀ ਜਮ੍ਹਾਂ ਪੂੰਜੀ ਖਰਚ ਕਰ ਦਿੰਦੇ ਨੇ ਤਾਂ ਜੋ ਬੱਚਿਆਂ ਦਾ ਜਿਹੜਾ ਭਵਿੱਖ ਆ ਬਿਹਤਰ ਬਣ ਸਕੇ। ਪਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਕਈ ਐਜੂਕੇਟਡ ਬੱਚੇ ਨੇ ਜਿਹੜੇ ਛੋਟਾ ਮੋਟਾ ਕੰਮ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਨੇ। ਇਸੇ ਤਰ੍ਹਾਂ ਦਾ ਇੱਕ ਲੜਕਾ ਜੋ ਕਿ ਸਮਰਾਲੇ ਦੇ ਸ਼ਹਿਰ ਦੇ ਵਿੱਚ ਇੱਕ ਕੁਲਚੇ ਦਾ ਕਾਰਟ ਲਗਾਇਆ ਹੋਇਆ ਉਹਨੇ, ਔਰ ਇਹ ਲੜਕਾ ਪਿਛਲੇ ਦਿਨੀ ਇੰਸਟਾਗ੍ਰਾਮ ਤੇ ਬਹੁਤ ਵਾਇਰਲ ਹੋਇਆ। ਤੁਹਾਨੂੰ ਉਹਦੇ ਨਾਲ ਮਿਲਾਵਾਂਗੇ, ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਇਹ ਲੜਕਾ ਜਿਹੜਾ MA History ਆ, ਪਰ ਇਸ ਲੜਕੇ ਨੇ ਆਪਣੇ ਘਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਨਹੀਂ ਛੱਡੀ। ਚਾਹੇ ਇਹਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਰਟ ਲਗਾਈ ਹੋਈ ਆ ਔਰ ਬਹੁਤ ਦੂਰੋਂ ਦੂਰੋਂ ਇਸ ਲੜਕੇ ਕੋਲੋਂ ਲੋਕ ਕੁਲਚੇ ਖਾਣ ਲਈ ਆਉਂਦੇ ਨੇ। ਔਰ ਇਹਨੇ ਇੱਕ ਸਪੈਸ਼ਲ ਇੱਕ 50 ਰੁਪਏ ਦੇ ਵਿੱਚ ਸਕੀਮ ਲਗਾਈ ਹੋਈ ਆ ਅਨਲਿਮਟਿਡ ਕੁਲਚਿਆਂ ਦੀ। ਗੱਲਬਾਤ ਕਰ ਲੈਂਦੇ ਆ। ਬਾਈ ਇਸ ਸਮੇਂ ਵੀ ਆ ਜਿਹੜਾ ਕੰਮ ਕਰ ਰਿਹਾ, ਸ਼ਰਮ ਨਹੀਂ ਮੰਨਦਾ। ਕੰਮ ਕੋਈ ਛੋਟਾ ਜਾਂ ਵੱਡਾ ਨਹੀਂ ਹੁੰਦਾ, ਮਿਹਨਤ ਜ਼ਰੂਰੀ ਹੁੰਦੀ ਆ। ਗੱਲਬਾਤ ਕਰ ਲੈਂਦੇ ਆ ਬਾਈ ਦੇ ਨਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਇੱਥੇ?
ਵੀਰੇ ਮੇਰਾ ਨਾਂ ਸ਼ੰਕਰ ਆ।
ਸ਼ੰਕਰ।
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਵੀਰੇ ਹਰਿਓਂ ਖੁਰਦ ਪਿੰਡ ਹੈ।
ਹਰਿਓ।
ਹਾਂਜੀ।
ਤੇ ਇਹ ਕਦੋਂ ਦੀ ਕਾਰਟ ਸ਼ੁਰੂ ਕੀਤੀ ਹੈ ਤੁਸੀਂ?
ਇਹ ਭਾਜੀ ਮੈਂ ਕਨਸੈਪਟ ਦਾ ਬਹੁਤ ਚਿਰ ਦਾ ਸੋਚਿਆ ਹੋਇਆ ਸੀਗਾ, ਜਦੋਂ ਮੈਂ ਪੜ੍ਹਦਾ ਸੀਗਾ ਉਦੋਂ ਹੀ ਮੈਂ ਸੋਚਦਾ ਹੁੰਦਾ ਸੀਗਾ ਵੀ ਮੈਂ ਕਦੇ ਨਾ ਕਦੇ ਕੰਮ ਕਰੂੰਗਾ ਵੀਰੇ।
ਹੂੰ ਹੂੰ
ਤੇ ਕਿਉਂਕਿ ਮੇਰਾ ਜੌਬ ਦੇ ਵਿੱਚ ਘੱਟ ਇੰਟਰਸਟ ਸੀਗਾ ਵੀਰੇ, ਕਿਉਂਕਿ ਸਟ੍ਰੈਸ ਬਹੁਤ ਹੁੰਦੀ ਆ। ਤੇ ਮੈਂ ਤਾਂ ਵੀਰੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਵੀ ਕਹਿ ਰਿਹਾ, ਜਨਰੇਸ਼ਨ ਨੂੰ ਕਹਿ ਰਿਹਾ ਕਿ ਕੰਮ ਕਰੋ ਯਾਰ, ਸਭ ਤੋਂ ਵਧੀਆ। ਜਿਵੇਂ ਹੁਣ ਆਪਣੇ ਪਰਦੇਸੀਆਂ ਨੇ ਕੰਮ ਸਾਂਭੇ ਹੋਏ ਨੇ ਵੀਰੇ, ਜਿਵੇਂ ਆਪਣੇ ਭਰਾ ਨੇ ਜਿਹੜੇ ਬਿਹਾਰੀ ਲੋਕ ਹੋਰ ਨੇ ਜਿਹੜੇ, ਉਹਨਾਂ ਨੇ ਕੰਮ ਸਾਂਭੇ ਹੋਏ ਨੇ ਆਪਣੇ ਵੀਰੇ, ਆਪਾਂ ਕਰੋ, ਸ਼ਰਮ ਕਾਹਦੀ ਹੈ ਵੀਰੇ। ਹੁਣ ਜਦੋਂ ਮੈਂ ਸਟਾਰਟ ਕੀਤਾ ਸੀਗਾ ਉਦੋਂ ਵੀ ਲੋਕ ਹੱਸਦੇ ਸੀਗੇ ਵੀਰੇ, ਕਾਫੀ ਹੱਸਦੇ ਸੀਗੇ, ਪਰ ਮੈਂ ਵੀਰੇ ਪਰਵਾਹ ਨਹੀਂ ਮੰਨੀ ਹੈਗੀ ਤੇ ਆਪਾਂ ਚੱਲਦੇ ਗਏ ਅੱਗੇ ਅੱਗੇ। ਪ੍ਰਮਾਤਮਾ ਨੇ ਬਹੁਤ ਸਾਥ ਦਿੱਤਾ ਵੀਰੇ, ਨਾਲ ਭਰਾਵਾਂ ਨੇ ਸਾਥ ਦਿੱਤਾ ਤੇ ਸਾਡੀ ਵੀਡੀਓ ਵਾਇਰਲ ਹੋ ਗਈ ਸੀ, ਉਹਦੇ ਤੋਂ ਸਾਡਾ ਕਿਰਪਾ ਹੋ ਗਈ ਵੀਰੇ ਪ੍ਰਮਾਤਮਾ ਦੀ ਤੇ ਪੂਰਾ ਪੰਜਾਬ ਪਹੁੰਚ ਰਿਹਾ ਵੀਰੇ ਆਪਣੇ ਕੋਲ।
ਆ ਕਿੱਥੋਂ ਕਿੱਥੋਂ ਆ ਰਹੇ ਆ ਲੋਕ?
ਵੀਰੇ ਇਧਰੋਂ ਅਨੰਦਪੁਰ ਸਾਹਿਬ ਤੱਕੋਂ ਆ ਗਏ, ਇਧਰੋਂ ਮਲੇਰਕੋਟਲੇ ਸਾਹਿਬ ਤੱਕੋਂ, ਮਲੇਰਕੋਟਲੇ ਤੋਂ ਆ ਗਏ ਤੇ ਇਧਰੋਂ ਆਪਣੇ ਕਟਾਣੀ ਹੋ ਗਿਆ, ਨੀਲੋਂ, ਕੁਹਾੜੇ ਤੱਕੋਂ ਆਉਂਦੇ ਨੇ ਵੀਰੇ ਤੇ ਇਧਰੋਂ ਆਪਣੇ ਮੋਰਿੰਡੇ ਤੱਕੋਂ ਆਉਂਦੇ।
ਆਪਣੀ ਫੈਮਿਲੀ ਬਾਰੇ ਦੱਸੋ ਕੁਛ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਹਾਂਜੀ ਵੀਰੇ, ਫੈਮਿਲੀ ਤੋਂ ਵੀਰੇ ਮੈਨੂੰ ਥੋੜ੍ਹਾ ਜਿਹਾ ਮੈਂ ਟੁੱਟਿਆ ਹੋਇਆ ਸੀਗਾ ਘਰੋਂ ਤੇ ਮੇਰੇ ਫਾਦਰ ਮਦਰ ਐਕਸਪਾਇਰ ਹੋ ਗਏ ਸੀਗੇ ਵੀਰੇ ਪਹਿਲਾਂ।
ਅੱਛਾ।
ਹਾਂਜੀ, ਮੰਮਾ ਮੇਰੇ 2009 ਦੇ ਵਿੱਚ ਹੋ ਗਏ ਸੀ ਤੇ ਡੈਡੀ 2016 ਦੇ ਵਿੱਚ। ਤੇ ਉਹ ਤੋਂ ਬਾਅਦ ਫਿਰ ਮੈਨੂੰ ਵਿਆਹ ਕਰਾਉਣਾ ਪੈ ਗਿਆ ਸੀਗਾ ਤੇ ਫਿਰ ਵੀਰੇ ਵਿਆਹ ਕਰਾਇਆ ਮੈਂ, ਉਹ ਤੋਂ ਬਾਅਦ ਮੇਰੇ ਬੇਟਾ ਹੋਇਆ ਵੀਰੇ।
ਤੁਸੀਂ ਇੱਕ ਗੱਲ ਇਹ ਦੱਸੋ ਵੀ ਜਿਹੜੀ ਤੁਸੀਂ MA ਕੀਤੀ ਆ, ਕਿਹੜੇ ਸਬਜੈਕਟ ਤੋਂ ਕੀਤੀ MA ਔਰ ਕਿਹੜੇ ਸਾਲ ਦੇ ਵਿੱਚ ਕੀਤੀ?
ਜੀ। ਜੀ, ਮੈਂ ਭਾਜੀ MA History ਕੀਤੀ ਆ AS college Khanna ਤੋਂ, 2018 ਦੇ ਵਿੱਚ ਕੀਤੀ ਆ। ਤੇ ਭਾਜੀ ਮੈਂ BA ਆਪਣੀ ਗਵਰਨਮੈਂਟ ਕਾਲਜ SCD ਤੋਂ ਲੁਧਿਆਣਾ ਤੋਂ ਕੀਤੀ ਹੈ।
ਹਾਂ, ਤੇ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਮੰਮੀ ਪਾਪਾ ਪਹਿਲਾਂ ਐਕਸਪਾਇਰ ਹੋ ਚੁੱਕੇ ਸੀ, ਫਿਰ ਜਿਹੜੀ ਸਟੱਡੀ ਕੀਤੀ ਹੈ ਤੁਸੀਂ ਆਪਣੇ ਪੈਸਿਆਂ ਤੇ ਆਪਣੇ ਬਲਬੂਤੇ ਤੇ ਕੀਤੀ ਹੈ?
ਜੀ। ਹਾਂਜੀ। ਨਹੀਂ ਭਾਜੀ, ਮੇਰਾ ਤਾਇਆ ਜੀ ਨੇ ਬਹੁਤ ਸਾਥ ਦਿੱਤਾ, ਮੇਰੇ ਤਾਇਆ ਜੀ, ਤਾਈ ਜੀ ਤੇ ਚਾਚੇ ਤਾਏ ਸਾਰੇ ਹੀ, ਤੇ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਵੀਰੇ। ਤੇ ਮੈਂ BA ਕਰਦਾ ਸੀਗਾ ਉਦੋਂ ਮੇਰੇ ਫਾਦਰ ਐਕਸਪਾਇਰ ਹੋ ਗਏ ਸੀਗੇ ਤੇ ਉਹ ਤੋਂ ਬਾਅਦ ਸਾਰਾ ਕੁਝ ਮੇਰਾ ਤਾਮਾ ਜਾਮਾ ਸਾਰਾ ਮੇਰੇ ਤਾਇਆ ਜੀ ਨੇ ਸੰਭਾਲਿਆ ਵੀਰੇ ਤੇ ਮੈਨੂੰ ਉਹਨਾਂ ਨੇ ਆਪਣੇ ਪੁੱਤਾਂ ਨਾਲੋਂ ਵੱਧ ਕੇ ਰੱਖਿਆ ਤੇ ਅੱਜ ਵੀ ਮੇਰੇ ਨਾਲ ਖੜੇ ਨੇ ਉਹ, ਜੋ ਵੀ ਮੈਂ ਮੰਗਦਾ ਉਹ ਅੱਜ ਵੀ ਮੈਨੂੰ ਹਾਜ਼ਰ ਕਰਦੇ ਆ ਤੇ ਮੈਂ ਉਹਨਾਂ ਲਈ ਖੜਾ ਵੀਰੇ, ਜਾਨ ਕੁਰਬਾਨ ਆ ਮੇਰੀ ਉਹਨਾਂ ਵਾਸਤੇ। ਤਾਂ ਮੈਂ ਹਰ ਇੱਕ ਇੰਟਰਵਿਊ 'ਚ ਕਹਿ ਰਿਹਾ ਕਿਉਂਕਿ ਮੈਂ ਪਹਿਲਾਂ ਵੀ ਦੇ ਚੁੱਕਿਆ ਤੇ ਉਹਨਾਂ ਵਾਸਤੇ ਵੀਰੇ ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ ਕਿਉਂਕਿ ਉਹਨਾਂ ਨੇ ਮੈਨੂੰ ਸਾਂਭਿਆ ਵੀਰੇ।
ਅੱਛਾ, ਇੱਕ ਗੱਲ ਦੱਸੋ, ਜਦੋਂ ਬੰਦਾ ਸਟੱਡੀ ਕਰਦਾ, ਹਾਇਰ ਐਜੂਕੇਸ਼ਨ ਹਾਸਲ ਕਰਦਾ, ਤਾਂ ਉਹਦੇ ਮਾਈਂਡ ਦੇ ਵਿੱਚ ਕੋਈ ਨਾ ਕੋਈ ਫਿਊਚਰ ਹੁੰਦਾ, ਏਮ ਹੁੰਦਾ ਵੀ ਮੈਂ ਇੱਥੇ ਤੱਕ ਪਹੁੰਚਣਾ।
ਜੀ। ਹਾਂਜੀ। ਹਾਂਜੀ ਭਾਜੀ।
ਉਸ ਸਮੇਂ ਤੁਹਾਡੇ ਮਾਈਂਡ ਦੇ ਵਿੱਚ ਕੀ ਸੀ ਵੀ ਮੈਂ ਕੀ ਬਣਨਾ?
ਭਾਜੀ ਮੈਂ ਵੈਸੇ ਆਪਣਾ ਪੇਸ਼ੇ ਤੋਂ ਮੈਂ ਇੱਕ ਲਿਖਾਰੀ ਵੀ ਸੀਗਾ, ਹੈਗਾ ਵੀ ਆ ਵੀਰੇ, ਤੇ ਮੈਂ ਗਾਉਂਦਾ ਵੀ ਆ ਵੀਰੇ। ਤੇ ਮੈਂ ਕੰਪਨੀ ਨਾਲ ਸਾਈਨ ਵੀ ਆ ਵੀਰੇ, ਚੰਡੀਗੜ੍ਹ ਕੰਪਨੀ ਆ, ਮੋਟੀਵੇਟ ਕੰਪਨੀ ਆ, ਤੇ ਮੈਂ ਸਾਈਨ ਆ ਤੇ ਮੇਰੀ ਐਲਬਮ ਵੀ ਆ ਰਹੀ ਆ ਅੱਗੇ ਤੇ ਗਾਣੇ ਬਣੇ ਪਏ ਨੇ ਵੀਰੇ। ਤੇ ਜੇ ਕਹੋ ਮੈਂ ਤੁਹਾਨੂੰ ਗਾਣਾ ਵੀ ਸੁਣਾ ਦੂੰਗਾ, ਕੋਈ ਚੱਕਰ ਨਹੀਂ ਹੈਗਾ। ਤੇ ਮੈਂ ਵੀਰੇ ਆਪਣੇ ਕਨਸੈਪਟ ਹੀ ਗਾਣਾ ਸੁਣਾ ਦਿੰਦਾ ਤੁਹਾਨੂੰ।
ਹਾਂ, ਸੁਣਾਓ।
ਉਹ ਬੜਾ ਦਿੱਤਾ ਸਾਥ ਵੀਰਾਂ ਭੈਣਾਂ ਨੇ, ਸਾਡੇ ਸੁਧਰ ਗਏ ਹਾਲ ਬੱਲੀਏ। ਆ ਨੀ ਤੂੰ ਕਰਕੇ ਪੜ੍ਹਾਈਆਂ ਫਿਰੇ ਜੌਬ ਲੱਭਦੀ, ਯਾਰਾਂ ਖੋਲਤੀ ਸਟਾਲ ਬੱਲੀਏ। ਆ ਨੀ ਤੂੰ ਕਰਕੇ ਪੜ੍ਹਾਈਆਂ ਫਿਰੇ ਜੌਬ ਲੱਭਦੀ, ਯਾਰਾਂ ਖੋਲਤੀ ਸਟਾਲ ਬੱਲੀਏ। Thank you ਵੀਰੇ।
ਇਹ ਲਿਖਿਆ ਤੁਹਾਡਾ ਆਪਣਾ ਹੀ ਹੋਇਆ?
ਹਾਂਜੀ ਵੀਰੇ, ਲਿਖਣ ਵਾਲੀ ਤਾਂ ਕੋਈ ਚੱਕਰ ਨਹੀਂ ਹੈਗਾ, ਪ੍ਰਮਾਤਮਾ ਦੀ ਇੰਨੀ ਕਿਰਪਾ ਕਿ ਖੜੇ ਖੜੇ ਆਪਾਂ ਗਾਣਾ ਬਣਾ ਦਿੰਦੇ ਆ ਵੀਰੇ। ਤੇ
ਅੱਛਾ, ਕਦੇ ਜੌਬ ਟਰਾਈ ਕੀਤੀ ਤੁਸੀਂ?
ਹਾਂਜੀ ਭਾਜੀ, ਟਰਾਈ ਵੀ ਕੀਤੀ, ਮੈਂ ਕਰਦਾ ਵੀ ਰਿਹਾ, ਥੋੜਾ ਟਾਈਮ ਕੀਤੀ ਮੈਂ। ਤੇ ਮੈਂ 6 ਮਹੀਨੇ ਲਾਏ ਸੀਗੇ ਵੀਰੇ। ਅਪ ਮਨੀ ਕੰਪਨੀ ਸੀਗੀ, ਉਹਦੇ ਵਿੱਚ ਰਿਕਵਰੀ ਦਾ ਕੰਮ ਸੀਗਾ ਸਾਡਾ, ਰਿਕਵਰੀ ਦਾ ਸੀਗਾ ਤੇ ਮੈਂ ਵਿਜ਼ਿਟਾਂ ਕਰਦਾ ਹੁੰਦਾ ਸੀਗਾ ਤੇ ਮੈਨੂੰ ਬਹੁਤ ਸਟ੍ਰੈਸ ਰਹਿੰਦੀ ਸੀਗੀ ਭਾਜੀ। ਮਤਲਬ ਕੰਮ ਦੀ ਹੁੰਦੀ ਆ ਨਾ ਜੌਬ ਦੀ, ਹੁਣ ਮਤਲਬ ਉੱਪਰ ਜਿਹੜੇ ਮੈਨੇਜਰ ਹੁੰਦੇ ਆ, ਸੁਪਰਵਾਈਜ਼ਰ ਹੁੰਦੇ ਆ, ਮਤਲਬ ਬਹੁਤ ਪ੍ਰੈਸ਼ਰ ਪਾਉਂਦੇ ਨੇ। ਤੇ ਉਹ ਤੋਂ ਬਾਅਦ ਫਿਰ ਮੇਰਾ ਇਹ ਏਮ ਮਤਲਬ ਖਤਮ ਹੀ ਹੋ ਗਿਆ ਸੀਗਾ ਵੀ ਮੈਂ ਇਹ ਕੰਮ ਨਹੀਂ ਕਰਨਾ ਹੈਗਾ, ਜੌਬ ਨਹੀਂ ਕਰਨੀ ਹੈਗੀ। ਤੇ ਜੇ ਭਾਜੀ ਉੱਦਾਂ ਵੀ ਕੋਈ ਇੰਟਰਵਿਊ ਮੈਂ ਬਹੁਤ ਦਿੱਤੀਆਂ, ਹਰ ਕੋਈ ਕਹਿੰਦਾ ਸੀਗਾ ਕਿ ਕੱਪੜੇ ਨਹੀਂ ਇੱਦਾਂ ਦੇ ਪਾਉਣੇ ਤੁਸੀਂ, ਤੁਸੀਂ ਫੁੱਕ ਰਹੇ ਹੋ, ਇੱਦਾਂ ਨਹੀਂ ਕਰਨਾ ਤੇ ਤੁਹਾਨੂੰ 6000 ਤੋਂ ਉੱਪਰ ਨਹੀਂ ਦੇਣਾ ਹੈਗਾ। ਤੇ ਇਸ ਕਰਕੇ ਵੀਰੇ ਫਿਰ ਮੈਨੂੰ ਸ਼ੁਰੂ ਤੋਂ ਇੱਦਾਂ ਸੀਗਾ ਕਿ ਮੈਂ ਆਪਣਾ ਬਿਜ਼ਨਸ ਕਰਨਾ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ। ਤੇ ਕੰਮ ਕੋਈ ਛੋਟਾ ਵੱਡਾ ਹੁੰਦਾ ਨਹੀਂਗਾ ਵੀਰੇ, ਦੇਖਣ ਨੂੰ ਛੋਟਾ ਲੱਗਦਾ ਪਰ ਅੰਦਰੋਂ ਅੰਦਰ ਹੀ ਇਹ ਬਹੁਤ ਚੀਜ਼ਾਂ ਇਹਦੇ ਵਿੱਚ ਵੱਡੀਆਂ ਨੇ। ਮੈਂ ਤਾਂ ਸਾਰੀ ਜਨਰੇਸ਼ਨ ਨੂੰ ਇਹ ਕਹਿਣਾ ਵੀ ਵੀਰੇ ਕਰੋ ਕੰਮ। ਹੁਣ ਦੇਖੋ, ਮੈਂ ਥੋੜ੍ਹੀ ਜਿਹੀ ਗੱਲ ਲੰਬੀ ਕਰ ਸਕਦਾ ਵੀਰੇ? ਥੋੜ੍ਹੀ ਜਿਹੀ। ਹੁਣ ਮੈਂ ਦੇਖੋ ਵੀਰੇ ਸਬਜ਼ੀ ਮੰਡੀ ਜਾਂਦਾ ਹਨਾ, ਮੈਂ ਸੁਬਾਹ ਡੇਲੀ ਸਬਜ਼ੀ ਮੰਡੀ ਜਾਂਦਾ ਤੇ ਮੈਂ ਉੱਥੋਂ ਆਪਣੀਆਂ ਸਬਜ਼ੀਆਂ ਲੈ ਕੇ ਆਉਣਾ, ਜਿਵੇਂ ਮੈਂ ਟਮਾਟਰ ਲੈ ਕੇ ਆਉਣਾ ਵੀਰੇ, ਧਨੀਆ ਲੈ ਕੇ ਆਉਣਾ, ਹੋਰ ਸਾਰਾ ਕੁਝ ਲੈ ਕੇ ਆਉਣਾ। ਹੁਣ ਆਪਾਂ ਦੇਖੋ ਕਿ ਆਪਣਾ ਸਾਰਾ ਕੰਮ ਆ ਜਿਹੜਾ ਆਪਣਾ ਸਾਰਾ ਸਾਂਭਿਆ ਹੋਇਆ ਬਿਹਾਰੀ ਭਰਾਵਾਂ ਨੇ ਹਨਾ। ਮੈਂ ਕਹਿੰਦਾ ਵੀ ਸਬਜ਼ੀ ਦੇ ਵਿੱਚ ਵੀਰੇ ਇੰਨਾ ਰੁਪਈਆ, ਨਵੇਂ ਮੁੰਡਿਆਂ ਨੂੰ ਮੈਂ ਕਹਿ ਰਿਹਾ ਵੀ ਆਪਣਾ ਇੱਧਰ ਨੂੰ ਆਓ, ਆਪਣਾ ਕੰਮ ਸਾਂਭੀਏ ਆਪਾਂ ਹਨਾ। ਦੇਖੋ ਹੁਣ ਜਿਵੇਂ ਵੀਰੇ ਆਪਾਂ ਨੂੰ ਧਨੀਆ ਮਿਲ ਰਿਹਾ, ਮੈਨੂੰ ਆਪਣੇ ਮੰਡੀ ਦੇ ਵਿੱਚੋਂ ਮੰਨ ਲਓ ਮੈਨੂੰ 60 ਰੁਪਏ ਕਿਲੋ ਮਿਲ ਰਿਹਾ, ਕਦੇ 60 ਹੁੰਦਾ, ਕਦੇ 70, ਕਦੇ 80, 80 ਤੋਂ ਉੱਪਰ ਨਹੀਂ ਜਾਂਦਾ, ਵੱਧ ਤੋਂ ਵੱਧ 90 ਚਲੇ ਜਾਊਗਾ, ਰੋਜ਼ ਦੇ ਰੇਟ ਨੇ ਵੀਰੇ। ਤੇ ਵੀਰੇ ਅੱਜ ਮੈਨੂੰ ਮਿਲਿਆ ਨਹੀਂ ਹੈਗਾ ਤੇ ਮੈਂ ਬਾਹਰ ਆਇਆ, ਬਾਹਰ ਮੈਂ ਰੇਟ ਪਤਾ ਕੀਤਾ, ਮੈਂ ਕਿਹਾ ਵੀਰੇ ਧਨੀਆ ਲੈਣਾ, ਮੈਂ ਕੀ ਰੇਟ ਆ? ਤੇ ਉਹ ਵੀਰੇ ਮੈਨੂੰ ਕਹਿ ਰਿਹਾ 80 ਰੁਪਏ ਪਾਈਆ। ਦੇਖੋ ਵੀਰੇ ਪ੍ਰੋਫਿਟ ਦੇਖੋ ਤੁਸੀਂ, 80 ਰੁਪਏ ਪਾਈਆ, 80 ਰੁਪਏ ਕਿਲੋ ਮਿਲਦਾ ਵੀਰੇ ਮੰਡੀ ਦੇ ਵਿੱਚੋਂ, 80 ਰੁਪਏ ਕਿਲੋ ਮਿਲਦਾ ਤੇ ਉਹ 80 ਰੁਪਏ ਆਪਾਂ ਨੂੰ ਪਾਈਆ ਦੇ ਰਿਹਾ, ਕਿੰਨਾ ਪ੍ਰੋਫਿਟ ਆ ਵੀਰੇ। ਦੇਖੋ ਜੇ ਉਹਨੇ ਰੋਜ਼ ਦਾ 2 ਕਿਲੋ ਵੇਚਤਾ ਧਨੀਆ ਤੇ ਨਾਲ ਉਹਨੇ ਹੋਰ ਸਬਜ਼ੀਆਂ ਵੇਚਤੀਆਂ ਜਿਹੜੀਆਂ 10-10 20-20 ਰੁਪਏ ਕਿਲੋ ਨੂੰ ਮਿਲਦੀਆਂ ਨੇ, ਤੇ ਉਹ 100-100 ਰੁਪਏ 80-80 ਰੁਪਏ ਨੂੰ ਵੇਚ ਰਹੇ ਆ ਵੀਰੇ। ਮੈਂ ਤਾਂ ਇਹੀ ਕਹਿਣਾ ਵੀਰੇ ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ। ਮੈਂ ਤਾਂ ਇਹ ਵੀ ਕਹਿਣਾ ਕਿ ਮੇਰੇ ਨਾਲ ਇੱਥੇ ਆ ਕੇ ਕੋਈ ਕਰ ਲਓ, ਕੋਈ ਕਨਸੈਪਟ ਤੋਰ ਲਓ, ਕੁਝ ਵੀ ਕਰ ਲਓ ਵੀਰੇ, ਕੋਈ ਵੀ ਕਰ ਸਕਦਾ ਹੈਗਾ ਤੇ ਬਹੁਤ ਕੁਝ ਆ ਵੀਰੇ।
ਬਹੁਤ ਕੁਛ।
ਹਾਂਜੀ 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 ਵੀਰੇ।
ਅੱਛਾ, ਇਹ ਤੁਸੀਂ ਕਾਰਟ ਕਦੋਂ ਸਟਾਰਟ ਕੀਤਾ ਸੀਗਾ?
ਇਹ ਭਾਜੀ ਮੈਂ ਪਹਿਲਾਂ ਨਾ ਮੈਂ ਥੋੜਾ ਟਾਈਮ ਆਪਣੇ ਜਨਵਰੀ ਦੇ ਵਿੱਚ ਮੈਂ ਸਾਗ ਵਾਸਤੇ ਕੀਤਾ ਸੀਗਾ ਭਾਜੀ। ਮੈਂ ਸਾਗ ਤੇ ਮੱਕੀ ਦੀ ਰੋਟੀ ਲਾ ਲਈ ਸੀਗੀ ਉੱਪਰ ਹਾਈਵੇ ਤੇ। ਤੇ ਉਦੋਂ ਭਾਜੀ ਅਸੀਂ ਸਾਰਾ ਕੁਝ ਆਰਗੈਨਿਕ ਲਿਆਏ, ਮੱਕੀ ਦੀ ਰੋਟੀ ਲਿਆਏ, ਮੱਖਣ ਲਿਆਏ, ਮਤਲਬ ਸਾਰਾ ਕੁਝ ਘਰ ਦਾ ਲੈ ਕੇ ਆਇਆ ਸੀ ਬਣਾ ਕੇ, ਪੂਰਾ ਖਰਚਾ ਕਰ ਲਿਆ ਭਾਜੀ। ਸਾਨੂੰ ਬਿਜ਼ਨਸ ਦਾ ਪਤਾ ਨਹੀਂ ਸੀ ਕਿੱਦਾਂ ਤੁਰਦਾ। ਤੇ ਭਾਜੀ ਸਾਡੀ ਇੱਕ ਵੀ ਰੋਟੀ ਨਹੀਂ ਵਿਕੀ ਹੈਗੀ। ਅਸੀਂ ਉਹਦੇ ਤੋਂ ਟੁੱਟ ਗਏ ਤੇ ਉਹਦੇ ਟੁੱਟੇ ਹੋਏ ਅਸੀਂ ਦੂਜੇ ਦਿਨ ਗਏ ਨਹੀਂ ਹੈਗੇ। ਉਹ ਤੋਂ ਬਾਅਦ ਭਾਜੀ ਫਿਰ ਅਸੀਂ ਮੈਂ ਆਪਣਾ ਘਰੇ ਰੇਤੇ ਦਾ ਕੰਮ ਸੀ ਥੋੜਾ ਬਹੁਤਾ, ਤੇ ਉਹ ਭਾਜੀ ਮੇਰਾ ਸੈੱਟ ਨਹੀਂ ਆਇਆ ਹੈਗਾ। ਤੇ ਉਹ ਤੋਂ ਬਾਅਦ ਭਾਜੀ ਫਿਰ ਕੀ ਹੋਇਆ, ਅਸੀਂ ਇਸ ਮਹੀਨੇ 9 ਤਰੀਕ ਨੂੰ ਅਸੀਂ ਕਨਸੈਪਟ ਤੋਰਿਆ ਵੀ ਕੁਲਚੇ ਦਾ ਕੰਮ ਕਰਦੇ ਹਾਂ ਆਪਾਂ। ਭਾਜੀ ਕੁਲਚਾ ਅਸੀਂ 9 ਤਰੀਕ ਨੂੰ ਲੈ ਕੇ ਆਏ, ਸਾਡੇ 8 ਕੁਲਚੇ ਵਿਕੇ। 8 ਕੁਲਚਿਆਂ ਦੇ ਵਿੱਚੋਂ ਭਾਜੀ ਅਸੀਂ ਉੱਦਾਂ ਹੀ ਮਤਲਬ ਵਾਪਸ ਚਲੇ ਗਏ। ਉਹ ਤੋਂ ਬਾਅਦ ਭਾਜੀ ਮੈਂ 3-4 ਦਿਨ ਮੈਨੂੰ ਘਰੇ ਪ੍ਰੋਬਲਮ ਆ ਗਈ ਥੋੜੀ ਜਿਹੀ। ਉਹ ਤੋਂ ਬਾਅਦ ਮੈਂ ਆਇਆ 14 ਤਰੀਕ ਨੂੰ, 13 ਨੂੰ ਪਤਾ ਨਹੀਂ 14 ਨੂੰ। ਤੇ ਉਦਣ ਭਾਜੀ ਫਿਰ ਅਸੀਂ ਵੀਡੀਓ ਪਾਤੀ। ਵੀਡੀਓ ਨੂੰ ਭਰਾਵਾਂ ਨੇ ਇੰਨਾ ਪਿਆਰ ਦਿੱਤਾ, ਪੂਰੇ ਪੰਜਾਬ ਨੇ ਭਾਜੀ। ਮੈਂ ਬਹੁਤ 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 ਧੰਨਵਾਦ ਕਰਦਾ ਵੀਰੇ, ਜਿਨ੍ਹਾਂ ਨੇ ਮਤਲਬ ਇੰਨਾ ਪਿਆਰ ਦਿੱਤਾ। ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਨੇ, ਲੋਕੇਸ਼ਨਾਂ ਪੁੱਛ ਰਹੇ ਨੇ ਮੈਨੂੰ, ਇੰਨੇ ਫੋਨ ਆ ਰਹੇ ਨੇ, ਸਾਰੇ ਮੇਰੇ ਭਰਾ ਪਹੁੰਚ ਰਹੇ ਨੇ। ਮਤਲਬ ਪੂਰਾ ਇਕੱਠ ਹੁੰਦਾ ਸਾਤੋਂ ਤਾਂ ਕੁਲਚਾ ਹੁਣ ਮਤਲਬ ਦੇ ਨਹੀਂ ਹੁੰਦਾ ਭਾਜੀ ਕਸਟਮਰਾਂ ਨੂੰ, ਇੰਨੇ ਕਸਟਮਰ ਆ ਜਾਂਦੇ ਆ ਸਾਡੇ ਕੋਲ। ਤੇ ਅਸੀਂ ਸੋਚਦੇ ਵੀ ਅਸੀਂ ਪਹਿਲੇ ਦਿਨ 8 ਵੇਚੇ ਦੀ, ਤੇ ਜਦੋਂ ਅਸੀਂ 13 ਜਾਂ 14 ਤਰੀਕ ਨੂੰ ਆਏ, ਉਹ ਤੋਂ ਅਗਲੇ ਦਿਨ ਹੀ ਭਾਜੀ ਫਿਰ ਸਾਡੇ ਤੇ ਇੰਨੀ ਕਿਰਪਾ ਹੋ ਗਈ, ਤੇ ਹੁਣ ਅਸੀਂ ਇੰਨੀ ਕਿਰਪਾ ਤੇ ਹੁਣ ਚਾਹੇ ਅਸੀਂ 500 ਵੇਚ ਦਈਏ ਭਾਜੀ। ਹਾਂਜੀ ਹਾਂਜੀ।
ਅੱਛਾ, ਤੁਸੀਂ ਇੱਕ ਗੱਲ ਦੱਸੋ, ਤੁਸੀਂ ਜੇ ਇਹੀ ਕਾਰਟ ਬਾਜ਼ਾਰ ਦੇ ਵਿੱਚ ਲਗਾਉਂਦੇ ਹੋ ਤਾਂ ਉਹ ਬਿਹਤਰ ਨਹੀਂ ਹੈਗਾ?
ਜੀ ਭਾਜੀ। ਜੀ।
ਤੁਸੀਂ ਆਹ ਲੋਕੇਸ਼ਨ ਕਿਉਂ ਚੂਜ਼ ਕੀਤੀ ਹੈ?
ਭਾਜੀ ਹੁਣ ਦੇਖੋ, ਹੁਣ ਅੱਜ ਕੱਲ ਜਿਵੇਂ ਹੁਣ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਆਪਾਂ ਥੋੜਾ ਜਿਹਾ ਪੜ੍ਹੇ ਲਿਖੇ ਵੀ ਹੈਗੇ ਆ, ਹਨਾ। ਇਹ ਚੀਜ਼ਾਂ ਜ਼ਰੂਰੀ ਨਹੀਂ ਹੁੰਦੀਆਂ ਕਿ ਆਪਾਂ ਨੂੰ ਬਾਜ਼ਾਰ 'ਚ ਹੀ ਦੇਖ ਕੇ ਆਉਣਾ ਭਾਜੀ ਕਿਸੇ ਨੇ, ਹਨਾ। ਤੇ ਹੁਣ ਜਿਵੇਂ ਸਭ ਤੋਂ ਵੱਡੀ ਗੱਲ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਵੀਰੇ, ਅਸੀਂ ਸੋਸ਼ਲ ਮੀਡੀਆ ਤੇ ਕਰ ਰਹੇ ਹਾਂ ਵਰਕ ਤੇ ਸਾਨੂੰ ਵਧੀਆ ਰਿਸਪੌਂਸ ਵੀ ਮਿਲ ਰਿਹਾ ਇਹਦੇ ਵਿੱਚ। ਤੇ ਹੁਣ ਉਹ ਚੀਜ਼ ਕਰਕੇ ਹੁਣ ਭਾਜੀ ਸਾਡੀਆਂ ਵੀਡੀਓ ਨੇ ਜਿਹੜੀਆਂ ਮਿਲੀਅਨਾਂ 'ਚ ਜਾ ਰਹੀਆਂ ਨੇ, ਤੇ ਉਹ ਜਾ ਰਹੀਆਂ ਨੇ, ਉਹਦੇ ਕਰਕੇ ਹੁਣ ਸਾਨੂੰ ਇੰਨਾ ਰਿਸਪੌਂਸ ਮਿਲ ਰਿਹਾ। ਭਰਾ ਜੇ ਮੈਂ ਘਰੇ ਵੀ ਲਾਉਂਦਾ ਨਾ, ਮੇਰੇ ਕੋਲ ਘਰੇ ਵੀ ਪਹੁੰਚਦੇ ਭਾਜੀ, ਮਤਲਬ ਘਰੇ ਵੀ ਆਪਣੇ ਪੂਰਾ ਇਕੱਠ ਹੁੰਦਾ, ਲੋਕੇਸ਼ਨ ਤੇ ਪਹੁੰਚਦੇ ਨੇ। ਤੇ ਇੱਕ ਆਪਾਂ ਕੁਆਲਿਟੀ ਦੇ ਰਹੇ ਹਾਂ ਭਾਜੀ, ਸਭ ਤੋਂ ਵੱਡੀ ਗੱਲ ਆਪਾਂ ਕੁਆਲਿਟੀ ਦੇ ਰਹੇ ਹਾਂ ਤੇ ਹਰ ਇੱਕ ਚੀਜ਼ ਆਪਾਂ ਆਰਗੈਨਿਕ ਵਰਤ ਰਹੇ ਹਾਂ। ਜਿਵੇਂ ਹੁਣ ਭਾਜੀ ਆਪਾਂ ਦੇਖੋ ਬਾਜ਼ਾਰ 'ਚ ਹੋਰ ਵੀ ਬਹੁਤ ਸਾਰੀਆਂ ਕੁਲਚਿਆਂ ਦੀਆਂ ਰੇਹੜੀਆਂ ਨੇ, ਹਨਾ। ਉਹ ਜਿਹੜੀ ਕਰੀਮ ਆ ਮੰਨ ਲਓ ਇੱਕ 30-40 ਰੁਪਏ ਕਿਲੋ ਵੀ ਆਉਂਦੀ ਆ, ਤੇ ਆਪਾਂ ਭਾਜੀ 150 ਰੁਪਏ ਕਿਲੋ ਵਾਲੀ ਵਰਤ ਰਹੇ ਹਾਂ, ਡਾਕਟਰ ਓਟਕਰ ਦੀ ਵਰਤ ਰਹੇ ਹਾਂ ਆਪਾਂ। ਤੇ ਆਪਾਂ ਸਾਰਾ ਕੁਝ ਸਬਜ਼ੀਆਂ ਫਰੈਸ਼, ਸਾਰਾ ਕੁਝ ਡੇਲੀ ਜਾਈਦਾ ਭਾਜੀ, ਆਪਾਂ ਪੂਰਾ ਵਧੀਆ ਕਰੀਦਾ ਭਾਜੀ, ਤੇ ਆਪਾਂ ਨੂੰ ਸਪੋਰਟ ਆ, ਪੂਰੀ ਪਿਆਰ ਮਿਲ ਰਿਹਾ ਆਪਾਂ ਨੂੰ।
ਇਹ ਇੱਕ ਸਮਾਂ ਕਿਹੜਾ ਚੂਜ਼ ਕਰ ਰਹੇ ਹੋ? ਇੱਥੇ ਕਿੰਨੇ ਵਜੇ ਪਹੁੰਚਦੇ ਹੋ ਔਰ ਕਿੰਨੇ ਵਜੇ ਤੱਕ ਹੁੰਦਾ ਇਹ?
ਭਾਜੀ ਅਸੀਂ ਕੱਲ ਤੋਂ ਸਮਾਂ ਥੋੜਾ ਜਿਹਾ ਕਰਤਾ, ਵਧਾਤਾ। ਪਹਿਲਾਂ ਅਸੀਂ 11 ਵਜੇ ਤੋਂ ਲੈ ਕੇ ਸਾਡਾ ਸਮਾਪਤੀ ਹੋ ਜਾਂਦੀ ਸੀ 2:30-3 ਵਜੇ, ਤੇ ਸਾਡਾ ਕਿਉਂਕਿ ਇੱਕਦਮ ਟ੍ਰੈਂਡਿੰਗ ਦੇ ਵਿੱਚ ਆਉਣ ਕਰਕੇ ਭਾਜੀ ਸਾਨੂੰ ਸਮਝ ਨਹੀਂ ਸੀ ਆ ਰਿਹਾ ਵੀ ਅਸੀਂ ਕਿੱਦਾਂ ਕਰੀਏ ਇਹਨੂੰ ਡੀਲ ਕਿੱਦਾਂ ਕਰੀਏ। ਤੇ ਹੁਣ ਭਾਜੀ ਹੌਲੀ ਹੌਲੀ ਅਸੀਂ ਕੱਲ ਟਾਈਮਿੰਗ ਕੀਤੀ, ਅਸੀਂ 5:30 ਵਜੇ ਤੱਕ ਰਹੇ, ਮਤਲਬ ਸਮਾਨ ਵਧਾਤਾ। ਹੁਣ ਭਾਜੀ ਅਸੀਂ 11 ਤੋਂ 6 ਵਜੇ ਦੇ ਤੱਕ ਹੋਵਾਂਗੇ ਹੀ ਹੋਵਾਂਗੇ ਭਾਜੀ, 100% ਹੋਵਾਂਗੇ। ਤੇ ਪਹਿਲਾਂ ਮੇਰੇ ਭਰਾ ਬਹੁਤ ਮੁੜਦੇ ਸੀਗੇ, ਸਾਨੂੰ ਬਹੁਤ ਸ਼ਿਕਾਇਤਾਂ ਆਉਂਦੀਆਂ ਸੀਗੀਆਂ ਵੀ ਇਹ ਚਲੇ ਜਾਂਦੇ ਆ ਸਾਜਰੇ। ਤੇ ਹੁਣ ਸਾਡਾ ਵੀ ਭਾਜੀ ਕਸੂਰ ਨਹੀਂ ਸੀ, ਪਿਆਰ ਹੀ ਵੱਧ ਮਿਲਦਾ ਸੀਗਾ ਆਪਾਂ ਨੂੰ, ਉਹਦੇ ਕਰਕੇ ਹੁਣ ਅਸੀਂ ਚਲੇ ਜਾਂਦੇ ਸੀ, ਸਮਾਨ ਹੀ ਮੁੱਕ ਜਾਂਦਾ ਸੀ। ਹੁਣ ਅਸੀਂ ਭਾਜੀ ਵਧਾਤਾ, ਹੁਣ ਅਸੀਂ 6 ਵਜੇ ਤੱਕ 11।
ਕਿੰਨੇ ਕੁਲਚੇ ਲੱਗ ਜਾਂਦੇ ਆ ਇੰਨੀ ਕੀ ਟਾਈਮਿੰਗ ਦੇ ਵਿੱਚ ਵਿੱਚ?
ਭਾਜੀ ਹੁਣ ਜੇ ਆਪਾਂ ਦੇਖੀਏ 3 ਵਜੇ ਤੱਕ ਹੀ ਸਾਡੇ ਕੋਲ, 3 ਵਜੇ ਤੱਕ ਹੀ ਅਸੀਂ 360 ਕੁਲਚੇ ਵੇਚ ਦਿੰਦੇ ਆ ਭਾਜੀ ਪੂਰੇ ਨੈਟ। ਹਾਂਜੀ ਹਾਂਜੀ।
ਔਰ ਇੱਕ ਕੁਲਚਾ ਕਿੰਨੇ ਦਾ?
ਇੱਕ ਕੁਲਚਾ ਭਾਜੀ 20 ਰੁਪਏ ਦਾ, ਤੇ ਆਪਾਂ ਆਫਰ ਲਾਈ ਹੋਈ ਆ 50 ਰੁਪਏ ਦੇ ਵਿੱਚ ਅਨਲਿਮਟਿਡ ਕੁਲਚੇ ਆਪਾਂ ਬੈਠ ਕੇ ਖਿਲਾਉਂਦੇ ਆ ਭਾਜੀ, ਚਾਹੇ ਕੋਈ 5 ਖਾ ਲਵੇ ਚਾਹੇ 10 ਖਾ ਲਵੇ, ਉਹ ਭਾਜੀ ਆਪਣੇ ਕਸਟਮਰ ਦੀ ਇੱਛਾ ਵਾ ਤੇ ਬਾਕੀ ਉਹਨਾਂ ਦਾ ਪੇਟ ਆ ਵੀ ਜਿੰਨਾ ਵੀ ਖਾ ਸਕਦਾ ਬੰਦਾ। ਤੇ ਆਪਾਂ ਨੂੰ ਭਾਜੀ ਪੈਸੇ ਦਾ ਮਤਲਬ ਨਹੀਂ ਹੈਗਾ, ਨਾ ਆਪਾਂ ਨੋਟ ਦੇਖੀਦਾ ਕਿ ਕੋਈ ਫੜਿਆ ਹੋਇਆ, ਨਾ ਆਪਾਂ ਕਸਟਮਰ ਦੇਖੀਦਾ ਵੀ ਕਿੰਨੇ ਕੋਈ ਦੇ ਰਿਹਾ, ਆਪਾਂ ਫੜ ਕੇ ਸਿੱਧਾ ਗੱਲੇ 'ਚ ਪਾ ਲੈਂਦੇ ਆ। ਆਪਾਂ ਨੂੰ ਬਸ ਵੀਰੇ ਪਿਆਰ ਚਾਹੀਦਾ ਬਸ, ਹੋਰ ਆਪਾਂ ਨੂੰ ਬਾਈ ਕੁਝ ਨਹੀਂ ਚਾਹੀਦਾ।
ਐਂਟਰਪ੍ਰੈਨਿਓਰ ਬਣ ਗਏ ਤੁਸੀਂ, ਮਤਲਬ ਬਿਜ਼ਨਸਮੈਨ ਬਣ ਗਏ।
ਜੀ ਭਾਜੀ।
ਤੁਹਾਡਾ ਥਾਟ ਹੁਣ ਉਹੇ ਜਿਹੀ ਸੋਚ ਦਾ ਕੁਝ ਅੱਗੇ ਵਧਾਉਣ ਲਈ?
ਹਾਂਜੀ ਭਾਜੀ, ਅੱਗੇ ਅੱਗੇ ਬਹੁਤ ਵੱਡੇ ਵੱਡੇ ਪਲਾਨ ਨੇ। ਤੇ ਸਭ ਤੋਂ ਪਹਿਲਾਂ ਇਹ ਆ ਵੀ ਮੇਰੀ EP ਆ ਰਹੀ ਆ ਅੱਗੇ, ਐਲਬਮ ਆ ਰਹੀ ਆ ਮੇਰੀ।
ਓਕੇ।
ਮੈਂ ਸਿੰਗਰ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ।
ਹਾਂ ਹਾਂ।
ਮੋਟੀਵੇਟ ਕੰਪਨੀ ਆ ਭਾਜੀ, ਮੋਟੀਵੇਟ ਮਿਊਜ਼ਿਕ, ਸਾਰੇ ਉਹਨੂੰ ਸਬਸਕ੍ਰਾਈਬ ਕਰਿਓ। ਤੇ ਆਪਣਾ ਹੁਣ ਅੱਗੇ ਬਹੁਤ ਪਲਾਨ ਨੇ ਵੀਰੇ। ਹੁਣ ਇਹ ਇੱਕ ਆਪਾਂ ਰੇਹੜੀ ਤੋਂ ਸਟਾਰਟ ਕੀਤਾ ਤੇ ਆਪਾਂ ਅੱਗੇ ਮਤਲਬ ਫੂਡ ਵੈਨਾਂ ਲਾਵਾਂਗੇ ਵੀਰੇ, ਤੇ ਆਪਾਂ ਹੋਰ ਵੀ ਫੈਲਾਵਾਂਗੇ ਇਹਨੂੰ, ਤੇ ਇੱਕ ਆਪਾਂ ਖਰੜ ਵੀ ਕੰਮ ਤੋਰਨਾ ਵੀਰੇ ਅੱਗੇ।
ਅੱਛਾ, ਇਹਦਾ ਹੀ ਪਾਰਟ ਹੋਊਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ, ਇਹਦਾ ਹੀ ਪਾਰਟ ਹੋਊਗਾ।
ਜੇ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਵੀ MA ਤੁਹਾਡੀ ਹਿਸਟਰੀ ਕੀਤੀ ਆ, ਕੋਈ ਐਜੂਕੇਸ਼ਨ ਨਾਲ ਸੰਬੰਧਿਤ ਵੀ ਕੁਝ ਐਦਾਂ ਦਾ ਸੋਚਿਆ ਤੁਸੀਂ ਕੁਝ?
ਜੀ ਭਾਜੀ। ਨਹੀਂ ਭਾਜੀ, ਐਜੂਕੇਸ਼ਨ ਨਹੀਂ। ਹੁਣ ਉਹ ਦੇਖੋ ਵੀ ਐਜੂਕੇਸ਼ਨ ਨੇ ਆਪਾਂ ਨੂੰ ਸਿਰਫ ਇੱਕ ਮਤਲਬ ਮਾਈਂਡ ਧੱਕੇ ਖਾਦੇ ਨੇ, ਮੰਨ ਲਓ ਧੱਕੇ ਖਾ ਕੇ ਭਾਜੀ ਅਕਲ ਆਈ ਆ। ਉਹ ਕਿਤਾਬਾਂ 'ਚੋਂ ਨਹੀਂ ਭਾਜੀ ਅਕਲ ਆਉਂਦੀ, ਕਿਤਾਬਾਂ ਪੜ੍ਹ ਕੇ ਅਕਲ ਨਹੀਂ ਆਉਂਦੀ। ਕਿਤਾਬਾਂ ਪੜ੍ਹ ਕੇ ਸਿਰਫ ਬੰਦਾ ਨੌਕਰੀ ਤੱਕ ਸੀਮਤ ਰਹਿੰਦਾ ਵੀ ਮੈਂ ਨੌਕਰੀ ਲੈਣੀ ਆ, ਨੌਕਰ ਬਣਨਾ।
ਹੂੰ ਹੂੰ
ਤੇ ਭਾਜੀ ਸਾਡਾ ਪਲਾਨ ਇਹ ਆ ਵੀ ਅਸੀਂ ਆਪ ਮਾਲਕ ਬਣਨਾ, ਚਾਹੇ ਅਸੀਂ ਇੱਕ ਖੋਖੇ ਦੇ ਮਾਲਕ ਆ, ਪਰ ਅਸੀਂ ਮਾਲਕ ਬਣਨਾ ਵੀਰੇ।
ਕੀ ਸੋਚਿਆ ਫਿਰ ਵੀ ਦੱਸੋ ਪਲਾਨ ਅੱਗੇ ਵੀ ਕੀ?
ਅੱਗੇ ਭਾਜੀ ਬਸ ਫੂਡ ਵੈਨਾਂ ਬਾਰੇ ਸੋਚਿਆ, ਤੇ ਅੱਗੇ ਅਸੀਂ ਇਹ ਵੀ ਸੋਚ ਰਹੇ ਹਾਂ ਕਿ ਡਿਲੀਵਰੀਆਂ ਕਰਨੀਆਂ ਨੇ, ਅੱਗੇ ਡਿਲੀਵਰੀਆਂ ਬਾਰੇ ਸੋਚ ਰਹੇ ਹਾਂ।
ਹੂੰ
ਤੇ ਮਤਲਬ ਨੌਜਵਾਨਾਂ ਨੂੰ, ਭਰਾਵਾਂ ਨੂੰ ਰੁਜ਼ਗਾਰ ਵੀ ਦੇਣਾ। ਤੇ ਮੈਂ ਭਾਜੀ ਹੁਣ ਬੰਦੇ ਰੱਖ ਵੀ ਰਿਹਾ ਵਾਂ, ਮੇਰੇ ਭਰਾ ਛੋਟੇ ਹਨਾ, ਮਤਲਬ ਉਹਨਾਂ ਨੂੰ ਮੈਂ ਕੰਮ ਵੀ ਦੇ ਰਿਹਾ। ਤੇ ਅੱਗੇ ਭਾਜੀ ਹੁਣ ਆਪਾਂ ਡਿਲੀਵਰੀ ਦਾ ਕੰਮ ਤੋਰਨਾ, ਉਹਦੇ ਵਿੱਚ ਵੀ ਆਪਾਂ ਹੁਣ ਡਿਲੀਵਰੀਆਂ ਕਰਿਆ ਕਰਾਂਗੇ ਘਰੇ। ਉਹ ਥੋੜਾ ਜਿਹਾ ਭਾਜੀ ਹਲੇ ਆਪਾਂ ਪਲਾਨ ਥੋੜਾ ਜਿਹਾ ਮਤਲਬ ਥੋੜਾ ਜਿਹਾ ਗੈਪ ਪਾ ਕੇ ਕਰਾਂਗੇ। ਤੇ ਵਧੀਆ ਬਸ ਹੁਣ ਪ੍ਰਮਾਤਮਾ ਸਾਥ ਦੇਵੇ ਤੇ ਭਰਾ ਸਾਥ ਦੇਣ।
ਅੱਛਾ, ਇੱਕ ਹੋਰ ਸਵਾਲ ਆ, ਅੱਜ ਕੱਲ ਦਾ ਨੌਜਵਾਨ ਨਾ ਨਿਰਾਸ਼ ਬਹੁਤ ਛੇਤੀ ਹੁੰਦਾ ਜਦੋਂ ਉਹਨੂੰ ਕੋਈ ਕੰਮ ਨਹੀਂ ਮਿਲਦਾ ਜਾਂ ਕੋਈ ਘਰ ਦਾ ਉਹਨੂੰ ਕੋਈ ਗੁੱਸੇ ਨਾਲ ਕਹਿ ਦਿੰਦਾ, ਤੇ ਅੱਜ ਕੱਲ ਦੇ ਨੌਜਵਾਨ ਜਦ ਨਿਰਾਸ਼ ਹੁੰਦੇ ਨੇ ਤਾਂ ਨਸ਼ੇ ਵੱਲ ਤੁਰ ਪੈਂਦੇ ਨੇ।
ਹਾਂਜੀ ਜੀ ਭਾਜੀ।
ਉਹ ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਭਾਜੀ, ਸੁਨੇਹਾ ਤਾਂ ਇਹੀ ਦੇਵਾਂਗੇ ਵੀ ਨਸ਼ਾ ਨਾ ਕਰੋ ਵੀਰੇ, ਸਭ ਤੋਂ ਵੱਡੀ ਗੱਲ ਆ। ਨਸ਼ਾ ਕਰਨਾ ਕੰਮ ਦਾ ਕਰੋ। ਤੇ ਹੁਣ ਜਿਵੇਂ ਆਪਾਂ ਪਿੰਡਾਂ 'ਚ ਦੇਖਦੇ ਹਾਂ ਵੀਰੇ, ਇੱਕ ਨਸ਼ਾ ਹੋ ਗਿਆ, ਇੱਕ ਬਾਹਰ ਜਾ ਰਹੇ ਨੇ ਛੱਡ ਕੇ ਆਪਣਾ ਪੰਜਾਬ, ਤੇ ਨਸ਼ੇ ਦੇ ਨਾਲ ਮਰ ਹੀ ਰਹੇ ਨੇ ਵੀਰੇ। ਹੁਣ ਮੈਨੂੰ ਵੀ ਕਹਿ ਦਿੰਦੇ ਨੇ ਵੀਰੇ ਕਈ, ਇੱਥੇ ਆ ਕੇ ਵੀ ਕਹਿੰਦੇ ਨੇ, ਮੇਰੀ ਸਿਹਤ ਹੀ ਇਹੋ ਜਿਹੀ ਆ ਨਾ, ਮੈਨੂੰ ਕਹਿ ਦਿੰਦੇ ਨੇ ਕਈ ਵੀ ਇਹ ਦੇਖਣ ਨੂੰ ਐਂ ਲੱਗਦਾ ਵੀ ਜਿਵੇਂ ਕੁਝ ਖਾਂਦਾ ਪੀਂਦਾ ਵੀ ਹੁੰਦਾ ਹਨਾ ਵੀਰਾ। ਤੇ ਪਰ ਆਪਾਂ ਵੀਰੇ ਸੇਧ ਦੇ ਰਹੇ ਆ ਵੀ ਇਹੋ ਜਿਹਾ ਕੁਝ ਨਾ ਕਰੋ। ਜਿਵੇਂ ਹੁਣ ਭਾਜੀ ਮੈਂ ਤਾਂ ਧੱਕੇ ਬਹੁਤ ਖਾਧੇ ਨੇ, ਮੈਂ ਤਾਂ ਸ਼ੁਰੂ ਤੋਂ ਦੁੱਖ ਹੀ ਝੱਲੇ ਨੇ। ਮੇਰੇ ਸ਼ੁਰੂ ਤੋਂ ਨਾ ਮੋਮ ਡੈਡ ਦਾ ਮੈਨੂੰ ਪਿਆਰ ਮਿਲਿਆ ਹਨਾ, ਤੇ ਮੈਂ ਬਹੁਤ ਕੁਝ ਦੇਖਿਆ ਭਾਜੀ। ਉਹਦੇ ਕਰਕੇ ਹੁਣ ਆਪਾਂ ਵਧੀਆ ਪ੍ਰਮਾਤਮਾ ਨੇ ਸਾਥ ਦਿੱਤਾ ਤੇ ਭਰਾਵਾਂ ਨੇ ਦਿੱਤਾ। ਤੇ ਆਪਾਂ ਇਹੀ ਕਹਿੰਦੇ ਆ ਕਿ ਵੀਰੇ ਕੰਮ ਕਰੋ, ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਜੌਬਾਂ ਨੂੰ ਛੱਡੋ ਤੇ ਆਪ ਕੰਮ ਕਰੋ। ਹੁਣ ਜਿਵੇਂ ਮੈਂ ਪਹਿਲਾਂ ਵੀਰੇ ਸਬਜ਼ੀ ਦੀ ਐਗਜ਼ਾਮਪਲ ਦਿੱਤੀ ਆ, ਹੋਰ ਬਹੁਤ ਸਾਰੇ ਕੰਮ ਨੇ। ਜਿਵੇਂ ਹੁਣ ਆਪਣਾ ਲੰਬਾ ਚਲੇ ਜਾਣਾ ਵੀਰੇ, ਕੰਮ ਮੇਰੇ ਕੋਲ ਬਹੁਤ ਨੇ। ਇੱਕ ਕਿਤਾਬ ਪੜ੍ਹੋ ਵੀਰੇ, ਸੋਚੋ ਤਾਂ ਅਮੀਰ ਬਣੋ। ਮੈਂ ਵੀਰੇ ਕਿਤਾਬ ਪੜ੍ਹੀ, ਉਹ 2-3 ਵਾਰ ਪੜ੍ਹੀ ਆ, ਤੇ ਨਪੋਲੀਅਨ ਹਿੱਲ ਦੀ ਲਿਖੀ ਹੋਈ ਆ ਉਹ। ਉਹ ਜ਼ਰੂਰ ਸਾਰੇ ਨੌਜਵਾਨਾਂ ਨੂੰ ਪੜ੍ਹਨੀ ਚਾਹੀਦੀ। ਉਹ ਤੋਂ ਇੰਨੀਆਂ ਸੇਧਾਂ ਮਿਲਦੀਆਂ ਨੇ ਵੀਰੇ, ਇੰਨੀਆਂ ਐਗਜ਼ਾਮਪਲਾਂ ਨੇ ਕਿ ਬਿਜ਼ਨਸ ਕਿਵੇਂ ਸਟਾਰਟ ਕਰਨਾ। ਆਪਾਂ ਵੀਰੇ ਸੋਚ ਲੈਂਦੇ ਹਾਂ ਕਿ ਬਿਜ਼ਨਸ ਪੈਸੇ ਨਾਲ ਸਟਾਰਟ ਹੁੰਦਾ, ਪਰ ਨਹੀਂ, ਇਹ ਆਪਣਾ ਭੁਲੇਖਾ ਹੁੰਦਾ। ਬਿਜ਼ਨਸ ਪੈਸੇ ਨਾਲ ਸਟਾਰਟ ਨਹੀਂ ਹੁੰਦਾ। ਬਿਜ਼ਨਸ ਲਈ ਵੀਰੇ ਮਾਈਂਡ ਚਾਹੀਦਾ ਸਟਾਰਟ ਕਰਨ ਲਈ, ਕੋਈ ਪੈਸੇ ਦੀ ਲੋੜ ਨਹੀਂ। ਆਪਾਂ ਕਹਿ ਦਿੰਦੇ ਹਾਂ ਪੈਸੇ ਨੂੰ ਪੈਸਾ ਖਿੱਚਦਾ, ਨਹੀਂ, ਇਹ ਗਲਤ ਆ ਵੀਰੇ। ਪੈਸੇ ਨੂੰ ਪੈਸਾ ਨਹੀਂ ਖਿੱਚਦਾ ਹੈਗਾ, ਦਿਮਾਗ ਹੋਣਾ ਚਾਹੀਦਾ ਵੀਰੇ ਬਸ।
ਰਿਚ ਡੈਡ ਪੂਅਰ ਡੈਡ ਪੜ੍ਹੀ ਹੈ?
ਜੀ ਭਾਜੀ, ਉਹ ਮੈਂ ਪੜ੍ਹੀ ਨਹੀਂ ਭਾਜੀ, ਉਹ ਮੈਂ ਪੜ੍ਹਨੀ ਆ। ਤੇ ਕਾਫੀ ਫੇਮਸ ਆ ਵੈਸੇ ਰਿਚ ਡੈਡ ਪੂਅਰ ਡੈਡ, ਤੇ ਉਹ ਵੀ ਹੁਣ ਮੈਂ ਪੜ੍ਹਨੀ ਆ ਵੀਰੇ ਉਹ ਵੀ।
ਅੱਛਾ, ਫੋਰਨ ਜਾਣ ਬਾਰੇ ਕਦੇ ਸੋਚਿਆ, ਬਾਹਰ ਜਾਣ ਲਈ?
ਨਹੀਂ ਭਾਜੀ, ਉਹ ਨਹੀਂ ਆਪਾਂ ਸੋਚਿਆ ਫੋਰਨ ਬਾਰੇ। ਮੈਂ ਸਿਰਫ ਇਹ ਸੋਚਦਾ ਵੀ ਆਪਾਂ ਘੁੰਮਣ ਜਾਇਆ ਕਰਨਾ। ਫੋਰਨ ਆਪਾਂ ਸਿਰਫ ਘੁੰਮਣ ਜਾਇਆ ਕਰਨਾ ਵੀਰੇ। ਮੈਂ ਉਦਾਂ ਕੋਈ ਨਹੀਂ ਸੋਚਦਾ ਹੈਗਾ ਵੀ ਮੈਂ ਕੰਮ ਕਰਨ ਜਾਣਾ। ਹੁਣ ਨਾਲ ਦੇ ਭਰਾ ਵੀ ਕਈ ਗਏ ਹੋਏ ਨੇ ਤੇ ਆਪਣਾ ਸਾਰਾ ਜਾਂਦੇ ਹੀ ਨੇ ਵੀਰੇ। ਉਹ ਹੈ ਨਹੀਂ ਭਾਜੀ। ਹੁਣ ਦੇਖੋ, ਆਪਾਂ ਆਹ ਕੰਮ ਸਟਾਰਟ ਕੀਤਾ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਸਟਾਰਟ ਕੀਤਾ। ਜੇ ਮੈਂ ਬਾਹਰ ਚਲੇ ਜਾਂਦਾ, ਮੈਂ ਹੋ ਸਕਦਾ ਇਹ ਤੋਂ ਘੱਟ ਕਮਾਉਂਦਾ, ਨਾਲੇ ਮੈਂ ਉੱਥੇ ਮੇਰਾ ਜੀ ਨਹੀਂ ਸੀ ਲੱਗਣਾ, ਉੱਥੋਂ ਮੈਂ ਭੱਜਣ ਦੀ ਕਰਨੀ ਸੀਗੀ ਹਨਾ। ਹੁਣ ਇੱਥੇ ਦੇਖੋ ਮੇਰੀ ਸਰਦਾਰੀ ਆ, ਚਾਹੇ ਮੈਂ ਜਿੰਨੀ ਵੀ ਕਮਾ ਰਿਹਾ, ਮੈਂ ਆਪਣੇ ਸਵਾਦ ਲੈ ਰਿਹਾ ਵੀਰੇ। ਬਹੁਤ ਸਵਾਦ ਆ ਵੀਰੇ ਕੰਮ ਦੇ ਵਿੱਚ।
ਇਹ ਕਾਰਡ ਦਾ ਨਾਮ ਤੁਸੀਂ ਪੰਜਾਬ ਰੱਖਿਆ, ਕੀ ਸੋਚ ਕੇ ਰੱਖਿਆ?
ਜੀ ਭਾਜੀ। ਪੰਜਾਬ ਭਾਜੀ, ਪੰਜਾਬ ਪੰਜਾਬੀਅਤ ਜਿੰਦਾਬਾਦ ਆ। ਹੁਣ ਦਲਜੀਤ ਵੀਰੇ ਵਾਲੀ ਗੱਲ ਹੋ ਗਈ ਵੀ ਪੰਜਾਬੀ ਆ ਗਏ ਵੀਰੇ। ਮੈਂ ਤਾਂ ਇੰਸਟਾ ਤੇ ਵੀ ਜਿਹੜੀਆਂ ਮਤਲਬ ਆਪਣਾ ਬਾਇਓ 'ਚ ਵੀ ਲਿਖਿਆ ਵੀ ਪੰਜਾਬੀ ਆ ਗਏ, ਕਿਉਂਕਿ ਵੀਰੇ ਤਾਂ ਰੱਖਿਆ ਵੀ ਸਾਰਾ ਕੰਮ ਆ ਜਿਹੜਾ ਇਹ ਆਪਣੇ ਪੰਜਾਬ ਤੋਂ ਬਾਹਰਲੇ ਭਾਈਚਾਰੇ ਵਾਲੇ ਲੋਕ ਕਰਦੇ ਆ। ਇਹ ਹੁਣ ਆਪਾਂ ਤਾਂ ਰੱਖਿਆ ਵੀਰੇ ਵੀ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇੱਕ ਪੰਜਾਬੀ ਮੁੰਡਾ ਕੰਮ ਕਰ ਰਿਹਾ, ਵੀ ਚਾਰ ਭਰਾ ਦੇਖ ਕੇ ਮਤਲਬ ਕਰਨਗੇ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਵੀਰੇ, ਮੇਰਾ ਖਰੜ ਦਾ ਭਰਾ ਵਾ, ਆਪਣੇ ਮਾਮੂਪੁਰ ਪਿੰਡ ਆ ਹੈਗਾ ਸੀਯੂ ਦੇ ਕੋਲ। ਤੇ ਮੈਂ ਜਦੋਂ ਇਹ ਕੰਮ ਸਟਾਰਟ ਕੀਤਾ ਨਾ, ਉਹ ਵੀ ਮੇਰੇ ਕੋਲ ਆਇਆ, ਮੇਰੇ ਕੋਲ ਗੇੜਾ ਮਾਰ ਕੇ ਗਿਆ, ਮੇਰੀ ਮਾਸੀ ਦਾ ਮੁੰਡਾ ਵਾ ਭਰਾ ਮੇਰਾ। ਤੇ ਉਹ ਮੇਰੇ ਵੱਲ ਦੇਖ ਕੇ ਵੀਰੇ ਇੰਨਾ ਮੋਟੀਵੇਟ ਹੋਇਆ ਨਾ, ਉਹ ਉੱਥੇ ਆਪਣੇ ਟੋਲ ਟੈਕਸ ਤੇ ਛੱਲੀਆਂ ਦੀ ਰੇਹੜੀ ਲਾਉਣ ਲੱਗ ਗਿਆ ਵੀਰੇ। ਛੱਲੀਆਂ ਦੀ ਰੇਹੜੀ ਲਾਉਣ ਲੱਗ ਗਿਆ ਵੀਰੇ। ਤਾਂ ਉਹ ਦੇਖੋ ਹੁਣ ਆਪਾਂ ਨੂੰ ਵੀਰੇ, ਆਪਾਂ ਕੰਮ ਦੇਖਦੇ ਆ, ਵੱਧ ਤੋਂ ਵੱਧ ਆਪਾਂ ਨੂੰ ਕੋਈ 400 ਦਿੰਦਾ, 500 ਦਿੰਦਾ ਇੱਕ ਮੰਨ ਲਓ ਦਿਹਾੜੀ। ਉਹ ਵੀਰੇ ਛੱਲੀਆਂ ਚੋਂ ਹੀ 1000 1500 ਕਮਾ ਰਿਹਾ।
ਕੰਮ ਛੋਟਾ ਵੱਡਾ ਤਾਂ ਨਹੀਂ ਵੀਰੇ, ਜਿਵੇਂ ਮਰਜ਼ੀ ਆਪਾਂ ਦੇਖਣ ਨੂੰ ਕਹਿੰਦੇ ਨੇ ਵੀ ਇੱਕ ਛੱਲੀ ਆ, ਇਹ ਛੱਲੀ ਵੇਚ ਰਿਹਾ, ਇਹ ਦੇਖੋ ਚਾਰ ਬੰਦੇ ਹੱਸ ਕੇ ਲੰਘ ਜਾਂਦੇ ਨੇ, ਛੱਲੀਆਂ ਵੇਚ ਰਿਹਾ। ਪਰ ਵੀਰੇ ਇਹਦੇ ਵਿੱਚ ਇੱਕ ਤੁਸੀਂ ਮਾਈਂਡ ਦੀ ਗੱਲ ਦੇਖੋ ਕਿ ਬੰਦਾ ਕਮਾ ਕਿੰਨੇ ਰਿਹਾ ਵਾ। ਇਹ ਕੋਈ ਕੰਮ ਛੋਟਾ ਵੱਡਾ ਨਹੀਂ। ਮੈਂ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਵੀ ਕੰਮ ਕਰੋ ਵੀਰੇ, ਬਸ ਇੱਧਰ ਨੂੰ ਆਓ, ਕੰਮ ਬਹੁਤ ਨੇ। ਚਾਹੇ ਮੇਰੇ ਕੋਲ ਆ ਜਾਇਆ ਕਰੋ ਵੀਰੇ, ਮੈਂ ਤੁਹਾਨੂੰ ਦੱਸ ਦਿਆ ਕਰੂੰਗਾ ਵੀ ਆਹ ਕੁਝ ਕਰਨਾ ਵਾ ਆਪਾਂ ਨੇ, ਠੀਕ ਆ। ਚਲੋ ਮੈਂ ਐਡਾ ਵੀ ਹੈ ਨਹੀਂ ਵੀ ਮੈਂ ਰੱਬ ਨਹੀਂ ਹੈਗਾ, ਤੇ ਮਤਲਬ ਕੰਮ ਕਰੋ ਵੀਰੇ, ਬਸ ਇਹੀ ਆਪਣਾ ਕਹਿਣਾ।
ਸੋ ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਨੇ ਆ, ਲੜਕੇ ਆ ਰਹੇ ਨੇ ਔਰ ਕੁਲਚੇ ਆਰਡਰ ਕਰ ਰਹੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਫਸਟ ਟਾਈਮ ਆਇਆ। ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਕਾਕਾ ਵੀਰੇ।
ਕਿੱਥੋਂ ਆਏ ਹੋ ਤੁਸੀਂ?
ਵੀਰੇ ਬਾਉਲੀ ਤੋਂ।
ਬੌਂਦਲੀ ਤੋਂ। ਇਹ ਕਦੋਂ ਤੋਂ ਤੁਸੀਂ ਆ ਜਿਹੜੇ ਕੁਲਚੇ ਇਹਨਾਂ ਕੋਲ ਖਾ ਰਹੇ ਹੋ?
ਮੈਂ ਤਾਂ ਵੀਰੇ ਪਹਿਲੀ ਵਾਰ ਆਇਆ, ਟ੍ਰੈਂਡਿੰਗ 'ਚ ਬੰਦਾ ਆਇਆ ਸੀ, ਹਰਿਓਂ ਦਾ ਬੰਦਾ, ਮੈਂ ਕੁਲਚੇ ਖਾਣੇ ਅੱਜ ਪਹਿਲੀ ਵਾਰ ਆਇਆ। ਐਂਡ ਗੱਲਬਾਤ ਆ ਪੂਰੀ ਬਾਬਾ ਯਾਰ, ਦੂਜਾ ਕੁਲਚਾ ਆਇਆ, ਦੋਵੇਂ ਖਾਣੇ ਨੇ।
ਇੱਕ ਇਹਨਾਂ ਨੇ ਸਕੀਮ ਲਾਈ ਹੋਈ ਆ 50 ਰੁਪਏ ਜੋ ਅਨਲਿਮਟਿਡ।
ਹਾਂਜੀ, ਚਾਹੇ ਜਿੰਨੇ ਮਰਜੀ, ਉਹਦਾ ਹੀ ਹੁਣ ਆਪਣੇ ਤੇ ਸਿਰਦਰਦੀ ਆ ਜੀ, ਕਿੰਨਾ ਖਾ ਲੂ ਬੰਦਾ, ਆਪਣੇ ਆਪ ਨੂੰ ਵੀ ਸ਼ਰਮ ਆ ਜਾਂਦੀ ਹੈ ਫਿਰ। ਆ ਦੋ ਖਾ ਲਏ।
ਕਹਿੰਦਾ ਚਾਰ ਖਾ ਲੂੰਗਾ ਜੀ, ਇਹਨੇ ਦੋ ਖਾਦੇ ਨੇ, ਅਨਲਿਮਟਿਡ ਮਿਲਦੇ ਨੇ ਜੀ।
ਤੁਸੀਂ ਵੀ ਪਹਿਲੀ ਵਾਰੀ ਆਏ ਹੋ?
ਹਾਂਜੀ, ਅਸੀਂ ਪਹਿਲੀ ਵਾਰ ਆਏ ਤਿੰਨੇ ਜਾਣੇ ਆ ਮੁੰਡਾ ਨਾਲ।
ਇਹ ਕਿਸੇ ਨੇ ਤੁਹਾਨੂੰ ਦੱਸਿਆ ਸੀਗਾ ਜਾਂ ਰੀਲ ਵਗੈਰਾ ਦੇਖ ਕੇ ਆਏ ਹੋ?
ਇਹਨੇ ਦੱਸਿਆ ਜੀ ਮੈਨੂੰ ਤਾਂ, ਇਹ ਕਹਿੰਦਾ ਉਹਨਾਂ ਦੀ ਰੀਲ ਪਾਈ ਆ ਵੀ ਚੱਲਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਆਪਣਾ ਪਿੰਡ ਬੌਂਦਲੀ ਦਾ ਨਾਲ ਹੀ ਆਪਣੇ ਤਾਂ ਪਿੰਡ 'ਚ ਆ।
ਸੋ ਬਿਲਕੁਲ ਗੱਲਬਾਤ ਕੀਤੀ, ਇਹ ਨੌਜਵਾਨ ਦੇ ਵਿੱਚ ਜੋਸ਼ ਬਹੁਤ ਆ ਔਰ ਜਿਹੜੀ ਅੱਜ ਕੱਲ ਦੀ ਯੂਥ ਨੂੰ ਸੁਨੇਹਾ ਵੀ ਦੇ ਰਿਹਾ ਵਾ ਕਿ ਆਪਣਾ ਕੰਮ ਆ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ, ਚਾਹੇ ਬਿਜ਼ਨਸ ਛੋਟਾ ਕਰ ਲੋ, ਜਿਹੜੀ ਸਟਾਰਟਿੰਗ ਆ ਉਹ ਘੱਟ ਤੋਂ ਹੁੰਦੀ ਆ, ਪਰ ਜਿਹੜੇ ਸੁਪਨੇ ਆ ਇਸ ਲੜਕੇ ਦੇ ਬਹੁਤ ਵੱਡੇ ਵੱਡੇ ਸੁਪਨੇ ਆ। ਔਰ ਤੁਹਾਨੂੰ ਦੱਸ ਦਈਏ ਕਿ ਸਮਰਾਲਾ ਦੇ ਬਹਿਲੋਲਪੁਰ ਰੋਡ ਤੇ ਜਿਹੜਾ ਪੁਲ ਆ ਉਹਦੇ ਨੀਚੇ ਇਹ ਕਾਰਟ ਇਹਦੀ ਖੜਦੀ ਆ। ਜ਼ਰੂਰ ਇਸ ਬੱਚੇ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਔਰ ਇਹਨੇ ਸਕੀਮ ਵੀ ਲਾਈ ਹੋਈ ਆ ਇੱਕ 50 ਰੁਪਏ ਦੇ ਵਿੱਚ ਅਨਲਿਮਟਿਡ ਜਿਹੜੇ ਕੁਲਚੇ ਆ।